ਦਿੱਲੀ ਅੰਦੋਲਨ ਦੋ ਦੇ 289 ਦਿਨ ਹੋ ਗਏ ਅਰ ਸੁਖਜੀਤ ਸਿੰਘ ਹਰਦੋ ਚੰਡੇ ਦੇ ਮਰਨ ਵਰਤ ਦਾ ਦੂਸਰਾ ਦਿਨ ਸ਼ੁਰੂ ਹੋ ਗਿਆ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਜ਼ਬਰਦਸਤੀ ਚੱਕ ਕੇ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਚੋਂ ناکਾਮਜਾਬ ਰਹਿਆ ਅਰ ਇੱਕ ਪਾਰਲੀਮੈਂਟ ਮੈਂਬਰ ਡੱਲੇਵਾਲ ਸਾਹਿਬ ਨੂੰ ਮਿਲਣ ਗਏ ਉਹਨਾਂ ਨੂੰ ਮਿਲ ਨਹੀਂ ਦਿੱਤਾ ਸਾਨੂੰ ਸ਼ੰਕਾ ਵਾ ਕਿ ਸਰਕਾਰ ਜਬਰਦਸਤੀ ਉਹਨਾਂ ਦੀ ਨੱਕ ਚ ਨਾਲ ਹੀ ਲਾ ਕੇ ਖਰਾਕ ਦੇ ਰਹੀ ਹੋਊਗੀ ਉਹਨਾਂ ਨਾਲ ਜ਼ਬਰ ਹੋ ਰਿਹਾ ਹੋਊਗਾ ਸਾਨੂੰ ਨਹੀਂ ਲੱਗਦਾ ਐਸ ਵੇਲੇ ਉਹ ਕਿਹੜੀ ਹਾਲਤ ਚ ਨੇ ਕੀ ਉਹਨਾਂ ਦੀ ਪ੍ਰਸਥਿਤੀ ਆ ਕੋਈ ਵੀ ਸਾਨੂੰ ਸਪਸ਼ਟ ਕਰਕੇ ਦੱਸਦਾ ਨਹੀਂ ਨਾ ਕੋਈ ਮੀਡੀਆ ਨੂੰ ਅੰਦਰ ਜਾਣ ਦਿੱਤਾ ਜਾਂਦਾ ਉਹ ਕਿਹੜੀ ਹਾਲਤ ਚ ਨੇ ਇਹਦੋਂ ਗਾਹਾਂ ਪੰਜਾਬ ਸਰਕਾਰ ਦਾ ਕੋਈ ਸਪਸ਼ਟੀ ਕਰਨ ਨਹੀਂ ਆਇਆ ਕੇਂਦਰ ਦੇ ਮੰਤਰੀਆਂ ਨੇ ਕਹਿਤਾ ਵੀ ਕੱਲ ਦੀ ਘਟਨਾ ਕਰਮ ਚ ਸਾਡਾ ਹੱਥ ਕੋਈ ਨਹੀਂ ਹੈ ਅ ਸਾਨੂੰ ਨਹੀਂ ਪਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਕੇ ਸਾਰੇ ਲੋਕਾਂ ਸਾਹਮਣੇ ਦੱਸਣਾ ਚਾਹੀਦਾ ਸਾਰੇ ਪੰਜਾਬ ਦੇ 3 ਕਰੋੜ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਕੱਲ੍ਹ ਵਾਲੀ ਘਟਨਾ ਕਿਉਂ ਹੋਈ ਕਿਉਂ ਕੀਤੀ ਗਈ ਇਹਦੋਂ ਕਹਾ ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹਾਂਗੇ ਮੋਰਚਿਆਂ ਦੇ ਉੱਤੇ ਹੋਰ ਨਾ ਆਗੂਆਂ ਨੂੰ ਵੀ ਚੱਕ ਕੇ ਖੜ ਸਕਦੇ ਆ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ ਇਸੇ ਤਰੀਕੇ ਨਾਲ ਪੂਰੇ ਪੰਜਾਬ ਚ ਕੱਲ ਗਰਦਾਸਪੁਰ ਚ ਅਰੇ ਇਹਦੋਂ ਕਹਾ ਕੱਲ ਫੇਰ ਖਜਾਲੇ ਵਿੱਚ ਅੰਮ੍ਰਿਤਸਰ ਦਾ ਵੱਡਾ ਕੱਟ ਕਰਕੇ ਮੋਰਚੇਾਂ ਵਿੱਚ ਵੱਡੀ ਤੋਂ ਵੱਡੀ ਗਿਣਤੀ ਦੀ ਲਾਮਬੰਦੀ ਕੀਤੀ ਜਾ ਰਹੀ ਆ ਔਰ ਜਿਹੜਾ ਪਾਰਲੀਮੈਂਟ ਸੈਸ਼ਨ ਨੇ ਉਹਦਾ 30 ਤੀਸਰਾ ਦੇਣਿਆ ਵੇਖਦੇ ਆ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਸਾਰੇ ਐਮਪੀ ਵਿਰੋਧੀ ਧਿਰ ਦੇ ਐਮਪੀਸ ਅਰੇ ਇਹਦੋਂ ਕਹਾ ਜਿਹੜੇ ਮੋਦੀ ਸਰਕਾਰ ਦੇ ਨਾਲ ਸਹਿਯੋਗੀ ਦਲ ਨੇ ਜਿਹੜੇ ਕਹਿੰਦੇ ਸੀ ਪੇ ਅਸੀਂ ਤੁਹਾਡੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ ਕੀ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਚੱਕਦੇ ਨੇ ਕੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਦਾ ਮੁੱਦਾ ਚੁੱਕਦੇ ਨੇ ਜੋ ਸਰਕਾਰ ਜ਼ਬਰ ਕਰ ਰਹੀ ਹੈ ਦਿੱਲੀ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਦੇ ਰਹੀ ਉਹ ਮੁੱਦਾ ਚੱਕਣਗੇ ਹੋ ਮਜ਼ਦੂਰਾਂ ਦੀਆਂ ਮੰਗਾਂ ਚੱਕਣਗੇ ਜੋ ਕੁਝ ਕੱਲ ਪੰਜਾਬ 'ਚ ਹੋਇਆ ਉਹ ਪਾਰਲੀਮੈਂਟ ਵਿੱਚ ਗੂੰਜੂਗਾ ਇਹ ਹੁਣ ਵੇਖਣ ਵਾਲਾ ਸਮਾਂ ਦੱਸੂਗਾ ਇਸ ਕਰਕੇ ਆਰ ਪਾਰ ਦੀ ਲੜਾਈ ਲਈ ਤਿਆਰ ਹੋ ਜੇ ਦਸਾਂ ਦਿਨਾਂ ਵਿੱਚ ਸਰਕਾਰ ਨੇ ਕੋਈ ਫੈਸਲਾ ਨਾ ਕੀਤਾ ਕਿ 6 ਸਤੰਬਰ ਨੂੰ ਦਿੱਲੀ ਕੋਚ ਹੋਊਗਾ ਹਰ ਹਾਲ ਵਿੱਚ ਹੋਊਗਾ